ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਅਮਰਗੜ੍ਹ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਰੇਸ਼ਮ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਦਿਖਾ ਰਹੇ ਹਾਂ ਜੀ ਚੰਗੀ HF, ਚੰਗਾ ਜਿਹੜਾ ਪਿਛਲੇ ਸੂਏ ਦਾ ਰਿਕਾਰਡ ਹੈ। ਕੱਦ ਮਿੱਤਰੋ ਦਰਮਿਆਨਾ ਹੈ, ਫੇਸ ਕੁਆਲਿਟੀ ਚੰਗੀ ਹੈ ਤੇ ਚੰਗੇ ਦੁੱਧ ਵਾਲੀ ਹੈ। ਥਣ ਲੇਵੇ ਦੀ ਸਾਫ਼ ਹੈ ਤੇ ਵਾਈਟ ਕਲਰ ਦੇ ਵਿੱਚ ਹੈ। ਹਵਾਨਾ ਮਿੱਤਰੋ ਪੂਰਾ ਜੋਸ਼ ਵਾਲਾ ਹੈ, ਥਣ ਲੇਵੇ ਦੀ ਸਾਫ਼ ਹੈ ਤੇ ਦੁੱਧ ਵੀ ਬਾਈ ਕਹਿੰਦਾ ਪਿਛਲੇ ਸੂਏ ਚੰਗਾ ਕੱਢਿਆ ਤੇ ਅੱਗੇ ਤੇ ਪਿੱਛੇ ਦੋਨੇ ਚੀਜ਼ਾਂ ਤੋਂ ਆਪਾਂ ਨੂੰ ਚੰਗਾ ਦਿਖਾਈ ਦਿੰਦਾ ਹੈ। ਤੇ ਥਣਾਂ ਦਾ ਗੈਪ ਤੇ ਥਣਾਂ ਦੀ ਦੂਰੀ ਬਹੁਤ ਹੀ ਚੰਗੀ ਤੇ ਫੇਸ ਕੁਆਲਿਟੀ ਵੀ ਚੰਗੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਫਿਰ ਬਾਈ ਦੇ ਨਾਲ ਕਰਾਂਗੇ ਗੱਲਬਾਤ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਮਿੱਤਰੋ ਵੀਡੀਓ ਆ ਰਹੀਆਂ ਨੇ। ਤੇ ਇਹ ਮਿੱਤਰੋ ਆਪਣੀ ਘਰੇਲੂ ਵੀਡੀਓ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਬਾਈ ਕੋਲੇ ਜਗ੍ਹਾ ਦੀ ਪ੍ਰੋਬਲਮ ਕਰਕੇ ਬਾਈ ਕਹਿੰਦਾ ਵੇਚਦਾ। ਤੇ ਤੋਰ ਦੋ ਜੀ, ਲੰਮੀ ਤੋਰ ਦੋ ਕਰਾਂ। ਕੋਈ ਨੀ, ਕੋਈ ਨੀ। ਥਣ ਲੇਵੇ ਦੀ ਸਾਫ਼ ਹੈ ਤੇ ਕੱਦ ਫੇਰ ਆਪਾਂ ਕਹਿੰਦੇ ਵੀ ਦਰਮਿਆਨਾ, ਕਿਉਂਕਿ ਜਿਹੜੀ ਚੀਜ਼ ਆਪਾਂ ਮਿੱਤਰੋ ਕਹਿ ਦਈਏ ਉਹੀ ਨਿਕਲੇ, ਜਿਹੜਾ ਬੰਦਾ ਚੱਲ ਕੇ ਆ ਜਾਏ ਮੁੜ ਕੇ ਨਾ ਜਾਵੇ, ਕਿਉਂਕਿ ਬੰਦਾ 100-200 ਕਿਲੋਮੀਟਰ ਤੋਂ ਆਉਂਦਾ, ਖਰਚਾ ਪੈਂਦਾ। ਤੇ ਜਿਵੇਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਵੀ ਛੋਟੇ ਜਿਹੇ ਕੱਦਾਂ ਵਾਲੀਆਂ ਦੇ ਮਿੱਤਰੋ ਵੱਡੇ ਕੱਦ ਕਰਕੇ ਦਿਖਾਉਂਦੇ ਆ, ਤੇ ਬਾਅਦ ਦੇ ਵਿੱਚ ਜਦੋਂ ਬੰਦਾ ਚੱਲ ਕੇ ਜਾਂਦਾ ਹੈ, ਇਹ ਇੱਕ ਨਾਲ ਨਹੀਂ ਹੋਈ, ਘੱਟੋ ਘੱਟ ਹਜ਼ਾਰਾਂ ਬੰਦਿਆਂ ਨਾਲ ਇਹ ਗੱਲਾਂ ਹੋ ਚੁੱਕੀਆਂ ਨੇ। ਫਿਰ ਵੀ ਉਹਨਾਂ ਚੈਨਲਾਂ ਨੂੰ ਮਿੱਤਰੋ ਫੋਲੋ ਕਰਦੇ ਆ, ਉਹਨਾਂ ਚੈਨਲਾਂ ਨੂੰ ਸ਼ੇਅਰ ਕਰਦੇ ਨੇ ਤੇ ਭਾਵੇਂ ਪੁੱਠੇ ਸਿੱਧੇ ਮਿੱਤਰ ਕਮੈਂਟ ਕਰਦੇ ਆ, ਫਿਰ ਵੀ ਉਹ ਮੰਨ ਨਹੀਂ ਰਹੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ।
ਤੇ ਆਪਣਾ ਜਿਹੜਾ ਹੈ, ਜਿਹੜੀ ਬਹਿੜ ਆ, ਇਹ ਘਰ ਦੀ ਹੈ ਜੀ?
ਹਾਂਜੀ, ਘਰ ਦੀ ਹੈ ਜੀ।
ਹਾਂਜੀ।
ਹਾਂਜੀ, ਤੀਜਾ ਸੂਆ ਸੂਣ ਵਾਲੀ ਹੈ ਜੀ ਇਸ ਵਾਰ।
ਠੀਕ ਹੈ।
ਪਿਛਲੇ ਸਾਲ ਬਹੁਤ ਚੰਗਾ ਦੁੱਧ ਕੱਢਿਆ ਇਹਨੇ।
ਠੀਕ ਹੈ ਜੀ।
ਠੰਡੀ ਸੀਲ ਹੈ, ਕੋਈ ਚੋਈ ਜਾਵੇ, ਕੋਈ ਲੇਡੀ ਚੋ ਲੇ, ਕੋਈ ਬੰਦਾ ਚੋ ਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ।
ਕੋਈ ਪੈਰ ਲੱਤ ਬਾਂਹ ਨਹੀਂ ਚੱਕਦੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦਿਨ ਸੂਣ ਤੇ ਰਹਿੰਦੇ ਆ?
ਸੂਣ ਦੇ ਅੱਜ ਦਿਨ ਪੂਰੇ ਆ ਜੀ ਇਹਦੇ।
ਮੰਨ ਲਾ ਵੀ 9 ਮਹੀਨੇ ਹੋ ਗਏ।
ਹਾਂਜੀ, ਅੱਜ 9 ਮਹੀਨੇ ਹੋ ਗਏ ਪੂਰੇ, ਬਸ ਹੋਰ 5-4 ਦਿਨ ਲਊਗੀ।
ਠੀਕ ਹੈ।
ਹਾਂਜੀ।
ਤੇ ਮੰਨ ਲਾ ਵੀ 24 ਕੁ ਲੀਟਰ ਦੁੱਧ ਕੱਢਿਆ?
ਹਾਂ, 24-25 ਲੀਟਰ ਦੁੱਧ ਵਧੀਆ ਕੱਢਿਆ ਪਿਛਲੇ ਸਾਲ।
ਇਹਦੇ ਟੀਕਾ ਕਿਹੜਾ ਲੱਗਿਆ ਜੀ?
ਟੀਕਾ ਐਤਕੀਂ ਲਾਇਆ ਜੀ ਆਪਣਾ ਡੈਨਮਾਰਕ ਲੱਗਿਆ ਵਾ ਜੀ, 36140 ਜੀ।
36140।
ਹਾਂਜੀ।
ਠੀਕ ਹੈ।
ਹਾਂਜੀ।
ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ ਇਹਦਾ 1 ਲੱਖ ਰੁਪਏ ਜੀ।
ਲੱਖ ਰੁਪਏ।
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਪੂਰਾ ਹੋਊਗਾ ਜੀ।
ਠੀਕ ਹੈ, ਤੇ ਫੋਨ ਨੰਬਰ ਜੀ?
ਫੋਨ ਨੰਬਰ ਹੈ ਜੀ 98772
98772।
69261।
69261।
ਹਾਂਜੀ।
ਤੇ ਆਪਣਾ ਘਰ ਕਿੱਥੇ ਜੇ ਆ?
ਘਰ ਆਪਣਾ ਪਿੰਡ ਗੋਨਿਆਣਾ ਮੰਡੀ ਤੋਂ ਜੀ 3 ਕਿਲੋਮੀਟਰ ਹੈ ਚੜ੍ਹਦੇ ਵਾਲੇ ਪਾਸੇ।
ਹਾਂਜੀ।
ਬਠਿੰਡੇ ਤੋਂ ਆਪਣਾ 13 ਕਿਲੋਮੀਟਰ ਹੈ।
ਠੀਕ ਹੈ।
ਤੇ ਆਪਣਾ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਘਰ ਹੈ ਜੀ।
ਮੰਨ ਲਾ ਵੀ ਜਿਹੜਾ ਰਸਤਾ ਤੁਹਾਡਾ ਜਾਂਦਾ ਉਹ ਗੁਰਦੁਆਰੇ ਨੂੰ ਜਾਂਦਾ।
ਹਾਂਜੀ, ਗੁਰਦੁਆਰਾ ਸਾਹਿਬ ਨੂੰ ਜਾਂਦਾ ਜੀ।
ਠੀਕ ਹੈ।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਫਿਰ ਆਪਾਂ ਕਹਿੰਦੇ ਵੀ ਮਿੱਤਰੋ, ਚੰਗੇ ਦੁੱਧ ਵਾਲੀ ਹੈ, ਚੰਗੇ ਸਰੀਰ ਵਾਲੀ ਹੈ, ਚੰਗੇ ਹਵਾਨੇ ਵਾਲੀ ਹੈ ਤੇ ਫਿਕਸ ਹਵਾਨਾ ਹੈ, ਕੋਈ ਢਿੱਲਾ ਜਿਹਾ ਹਵਾਨਾ ਨਹੀਂ। ਸੋ ਕੱਦ ਕਾਠ ਦਰਮਿਆਨਾ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।